ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹ ਤੁਹਾਡੇ ਸਾਰਿਆਂ ਵੀਰਾਂ ਦਾ ਧੰਨਵਾਦ ਕਿ ਤੁਸੀਂ ਬਹੁਤ ਕੀਮਤੀ ਸਮਾਂ ਆਪਣਾ ਕੱਢ ਕੇ ਜਿਹੜਾ ਕਿ ਲੋਕੋਗੇ ਦੇ ਵਿੱਚ ਪਹੁੰਚੇ ਸੋ ਜਿਹੜਾ ਅੱਜ ਅਸੀਂ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਅੱਜ ਭਾਰਤੀ ਜਨਤਾ ਪਾਰਟੀ ਬੀਜੇਪੀ ਦੇ ਵਿੱਚ ਜਿਹੜੇ ਕਿ ਅਸੀਂ ਸ਼ਾਮਲ ਹੋਏ ਆ ਤੁੱਕੇ ਦੇ ਜਿਹੜੇ ਇੱਕ ਦੋ ਮੁੱਖ ਕਾਰਨ ਸੀ ਜਿਹੜੇ ਕਿ ਜੋ ਚੀਜ਼ ਅਸੀਂ ਬਾਈ ਦੇ ਵਿੱਚ ਦੇਖ ਕੇ ਆਏ ਸੀ ਲਗਭਗ ਹੁਣ ਨਹੀਂ ਅਸੀਂ 2-3 ਸਾਲ ਤੋਂ ਪਹਿਲਾਂ ਹੀ ਦੇਖ ਰਹੇ ਹਾਂ ਉਹਨਾਂ ਜਿਹੜੇ ਕੀ ਆਪਣੇ ਸਿਧਾਂਤਾਂ ਤੋਂ ਜਿਹੜੀ ਪਾਰਟੀ ਹੈ ਕੀ ਬਿਲਕੁਲ ਜਿਹੜੀ ਅਲੱਗ ਹੋ ਚੁੱਕੀ ਆ ਪੜਕ ਚੁੱਕੀ ਆ ਕਿਉਂਕਿ ਜਦੋਂ 1 ਸਾਲ ਪਹਿਲਾਂ ਲਗਭਗ ਆਪਣੇ ਇਲੈਕਸ਼ਨ ਹੋਈ ਸੀ ਜਿਹੜੇ ਉਹਦੇ ਵਿੱਚ ਜਦੋਂ 26 ਵਾਲੀ ਸੀਟ ਨੂੰ ਲੈ ਕੇ ਇੱਕੋ ਪਰਿਵਾਰ ਨੂੰ ਦੋ ਸੀਟਾਂ ਦਿੱਤੀਆਂ ਗਈਆਂ ਸੀ ਬਾਈ ਦੇ ਵਿੱਚ ਤੇ ਇਹ ਸੀ ਕਿ ਇੱਕ ਪਰਿਵਾਰ ਨੂੰ ਇੱਕ ਸੀਟ ਹੀ ਮਿਲੂਗੀ ਸੋ ਉਦੋਂ ਹੀ ਆਪਣੇ ਸਿਧਾਂਤਾਂ ਤੋਂ ਜਿਹੜੀ ਕੀ ਪਾਰਟੀ ਪੜਕ ਚੁੱਕੀ ਸੀ ਸੋ ਹੁਣ ਵੀ ਜਿਹੜਾ ਲਗਭਗ ਅਸੀਂ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਸੀ ਸੋ ਜਿਹੜਾ ਇਹਨਾਂ ਨੇ ਸਾਡੇ ਅਚਾਨਕ ਸਾਨੂੰ ਜਿਹੜਾ ਕੀ ਲਾ ਦਿੱਤਾ ਗਿਆ ਚੇਰਮੈਨ ਹੀ ਵਾਪਸ ਲਈ ਹਲਕਾ ਚਾਰਜੀ ਤੋਂ ਲਾਇਆ ਗਿਆ ਸੋ ਉਹ ਚੀਜ਼ ਚਲੋ ਮੈਟਰ ਨਹੀਂ ਕਰਦੀ ਕੋਈ ਗੱਲ ਨਹੀਂ ਪਾਰਟੀਆਂ ਚੱਲਦਾ ਰਿਦਾ ਪਰ ਕਾਰਨ ਇਹ ਹੈ ਕਿ ਸਾਨੂੰ ਕਾਰਨ ਤੇ ਦੱਸਦੇ ਕੋਈ ਨਾ ਕੋਈ ਵੀ ਲਾਇਆ ਕੀ ਕਰਨ ਨੂੰ ਅਸੀਂ ਤਾਂ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰ ਰਹੇ ਸੀ ਕੋਈ ਦੱਸ ਦੇ ਅਸੀਂ ਕੋਈ ਕਰਪਸ਼ਨ ਕਰ ਰਹੇ ਸੀ ਤਾਂ ਜਾਂ ਹਲਕੇ ਦੇ ਵਿੱਚ ਕੋਈ ਗਲਤ ਕੰਮ ਕਰ ਰਹੇ ਸੀ ਤਾਂ ਸੋ ਫਿਰੋਜ ਜ਼ਿਲ੍ਹਾ ਜੋ ਭਾਰਤੀ ਜਨਤਾ ਪਾਰਟੀ ਦਾ ਰਾਹ ਜਿਹੜਾ ਚੁਣਿਆ ਕਿ ਅਸੀਂ 3 ਸਾਲ ਜਿਹੜਾ 3.5 ਸਾਲ ਕੰਮ ਕਰਾਇਆ ਸੋ ਲਗਭਗ ਜਿਹੜਾ ਕਿ ਸੈਂਟਰ ਦੀਆਂ ਸਕੀਮਾਂ ਦੇ ਨਾਲ ਹੀ ਕਰਾਇਆ ਤੇ ਗਲੀਆਂ ਨਾਲੀਆਂ ਦੀ ਗੱਲ ਕਰ ਲਈਏ ਕਿਉਂਕਿ ਬਹੁਤ ਗਲੀਆਂ ਨਾਲੀਆਂ ਸੀ ਜਿਹੜੀਆਂ ਮਰੇਗਾ ਦੇ ਸੋ ਇਸ ਕਰਕੇ ਹੋਰ ਵੀ ਕਾਫੀ ਸਕੀਮਾਂ ਸੀ ਕਣਕ ਨੂੰ ਲੱਲੋ ਕਿ ਕਣਕ ਵੀ ਜਿਹੜੀ ਕਿ ਸੈਂਟਰ ਦੀ ਆ ਰਹੀ ਹੈ ਸੋ ਫਿਰ ਅਸੀਂ ਇਹ ਸੋਚਿਆ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਕਿ ਸਾਡੇ ਪੰਜਾਬ ਨੂੰ ਸਾਡੇ ਹਲਕਿਆਂ ਨੂੰ ਜਿਹੜੀ ਕਿ ਉਹ ਬਚਾ ਸਕਦੀ ਆ ਸੋ ਇਸ ਕਰਕੇ ਅਸੀਂ ਅੱਜ ਆਮ ਆਦਮੀ ਪਾਰਟੀ ਨਾਲ ਵਿਦਾ ਕਹਿ ਕੇ ਤੇ ਭਾਰਤੀ ਜਨਤਾ ਪਾਰਟੀ ਵਿੱਚ ਜਿਹੜੀ ਵੀ ਸ਼ਾਮਲ ਕਿੰਨਾ ਕੁ ਲੋਕਾਂ ਦਾ ਘਾਟ ਸੀ ਲੋਕਾਂ ਨੂੰ ਕਿੰਨਾ ਕੁ ਪਿਆਰ ਮਿਲਿਆ ਪਾਰਟੀ ਨੂੰ ਕੱਠ ਦੇਖੋ ਤੁਸੀਂ ਲਗਭਗ ਨਾ ਸਰਕਾਰ ਸੀ ਕਿਉਂਕਿ ਬਾੜੀਆਂ ਸੇਰ ਦੀਆਂ ਕੋਸ਼ਿਸ਼ ਅੱਜ ਸੇਰ ਦੀਆਂ ਨਹੀਂ ਕੱਲ ਪਰਸੋਂ ਤੇ ਜਿਹੜਾ ਕਿ ਲੋਕਾਂ ਨੂੰ ਡੱਕਣ ਦੀ ਜਿਹੜੀ ਕਿ ਕੋਸ਼ਿਸ਼ ਕੀਤੀ ਜਾ ਰਹੀ ਸੀ ਫੂਨ ਜਾ ਰਹੇ ਸੀ ਪਿੰਡਾਂ ਦੇ ਵਿੱਚ ਅੱਜ ਇੱਕ ਦੋ ਪਿੰਡਾਂ ਦੇ ਵਿੱਚ ਪੁਲਸ ਵੀ ਸੇਰੇ ਭੇਜੀ ਗਈ ਪਰ ਉਸ ਦੇ ਬਾਵਜੂਦ ਵੀ ਮੈਂ ਆਪਣੇ ਹਲਕੇ ਦੇ ਵੀਰਾਂ ਦਾ ਪਿੰਡਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਹੜੇ ਬੜੀ ਵੱਡੀ ਗਿਣਤੀ ਦੇ ਵਿੱਚ ਸੋ ਇੱਥੇ ਜਿਹੜਾ ਕਿ ਪੈਲਸ ਦੇ ਵਿੱਚ ਪਹੁੰਚੇ ਆ ਤੁਸੀਂ ਕਵਰੇਜ ਕੀਤੀ ਆ ਤੁਹਾਨੂੰ ਪਤਾ ਹਾਲ ਸਾਰਾ ਜਿਹੜਾ ਕਿ ਸੀ ਅੰਦਰ ਜਿਹੜਾ ਭਰਿਆ ਗਿਆ ਸੀ ਸੋ ਇਹੀ ਜਿਹੜਾ ਅੱਜ ਬੜੀ ਮਨ ਨੂੰ ਇੱਕ ਖੁਸ਼ੀ ਹੋਈ ਹੈ ਕਿ ਚਾਹ ਵਾਕਈ 3-4 ਸਾਲਾਂ ਦੇ ਵਿੱਚ ਕੁਝ ਕਮਾਇਆ ਤੇ ਸੋ ਰਾਜਸੰਸੀ ਹਲਕੇ ਦਾ ਪਿਆਰ ਕਮਾਇਆ ਸੋ ਅੱਜ ਜਿਹੜਾ ਉਹਨਾਂ ਨੇ ਕੀ ਸਾਬਤ ਕਰਤਾ ਔਰ ਅਸੀਂ ਹੁਣ ਮਿਹਨਤ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਸੋ ਇਸ ਪਾਰਟੀ ਨੂੰ ਜਿਹੜਾ ਕੀ ਬਹੁਤ ਉੱਪਰ ਉਹ ਉਚਾਈਆਂ ਤੱਕ ਜਿਹੜਾ ਕੀ ਅਸੀਂ ਉਹ ਲੈ ਕੇ ਜਾਣਾ ਹੈ ਜੇ ਇੱਕ ਅੱਜ ਹੀ ਕੱਟ ਲੱਗ ਰਿਹਾ ਤੇ ਉਹ ਹੋਇਆ ਐਪ ਦੇ ਨਾਲ ਲੱਗ ਰਿਹਾ ਕਿ 2027 ਦੇ ਵਿੱਚ ਬਾਟੇ ਜਾਂਦਾ ਪਾਰਟੀ ਆਪਣੇ ਪੈਰ ਪਰ ਸਕਦੀ ਹੈ ਬਿਲਕੁਲ ਜੀ ਬਿਲਕੁਲ ਫੜ ਸਕਦੀ ਹੈ ਜੀ ਸੋ ਇਹੀ ਹਲਕਾ ਜਿਹੜਾ ਸਾਡਾ ਰਾਜਾ ਸੰਸੀ ਆ ਜੀ ਸੋ ਤੁਸੀਂ ਵੀ ਇੱਥੇ ਸਾਰੇ ਮੇਰੇ ਭੈਣਾਂ ਨੇ ਮੇਰੇ ਵੀਰਾਂ ਨੇ ਕਵਰੇਜ ਕਰਨੀ ਆ ਸੋ ਵੱਡੀ ਬੜੀ ਵੱਡੀ ਲੀਡ ਨਾਲ ਜਿੱਤੇਗੇ ਅਸੀਂ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਝੋਲੀ ਦੇ ਵਿੱਚ ਸੀਟ ਹੈ ਜਿਹੜੀ ਕਿ ਇਹ ਪਾਵਾਂਗੇ ਠੀਕ ਹੈ ਸਮਝੋ ਕਿ ਬੀਜੇਪੀ ਹੀ ਕਿਉਂ ਜੁਆਇਨ ਕੀਤੀ ਮੈਂ ਜਿੱਦਾਂ ਪਹਿਲਾਂ ਦੱਸਿਆ ਹੈ ਕਿ ਜਿੱਦਾਂ ਮੈਂ ਦੋ ਟਰੱਕ ਫੜੇ ਸੀ ਜੀ ਇਹਦੇ ਆ ਕਣਕ ਦੇ ਸੋ ਜਿਹੜੀ ਚੋਰੀ ਦੀ ਸੀ ਜਿਹੜੀ ਦੋ ਨੰਬਰ ਦੀ ਸੜੀ ਜਾ ਰਹੀ ਸੀ ਉਦੋਂ ਮੈਂ ਮੌਜੂਦਾ ਚੇਅਰਮੈਨ ਸੀ ਸੀਐਮ ਸਾਹਿਬ ਹਾਊਸ ਦੇ ਵਿੱਚ ਵੀ ਦੋ ਵਾਰ ਮੈਂ رابطہ ਕੀਤਾ ਓਐਸਡੀ ਦੇ ਨਾਲ ਉਹਨਾਂ ਦੇ ਵੀ ਮੈਂ ਤਾਂ ਟਰੱਕ ਫੜਿਆ ਜਿਹਦੇ ਕੋਈ ਮੰਤਰੀਆਂ ਵੱਲੋਂ ਛਡਾਇਆ ਜਾ ਰਿਹਾ ਪਰ ਉਹਦੇ باوجود ਵੀ ਜਿਹੜਾ ਕਿ ਉਹ ਕੋਈ ਨਹੀਂ ਪਿਆ ਹਫਤੇ ਦਹਾੜਾ ਬਾਅਦ ਟਰੱਕ ਛੱਡੇ ਗਏ ਅਲੇਗਿਓ ਪਰਚਾ ਦਰਜ ਹੋਣਾ ਚਾਹੀਦਾ ਸੀ ਉਹਦੀ ਇਨਕੁਆਇਰੀ ਹੋਣੀ ਚਾਹੀਦੀ ਸੀ ਸੋ ਮੈਂ ਸਾਰੀ ਡਿਟੇਲ ਵੀ ਦਿੱਤੀ ਸੀ ਕਿ ਇਹ ਦਿੱਲੀ ਤੋਂ ਕੋਈ ਫਰਮ ਹੈ ਉਹ ਉਹਨਾਂ ਦੇ ਅਕਾਊਂਟ 'ਚ ਪੈਸੇ ਪਾ ਰਹੀ ਆ ਉੱਥੋਂ ਬਾਅਦ ਵਿੱਚ ਹਿਮਾਚਲ 'ਚ ਕਣਕ ਜਾ ਰਹੀ ਆ ਹਿਮਾਚਲ ਤੋਂ ਵੀ ਉਸੋ ਗਾੜੀ ਜਿਹੜੀਆਂ ਡਿਟੇਲਾਂ ਕਢਾਈਆਂ ਸੀ ਕਿ ਸੁਣਚ ਆਇਆ ਸੀ ਕਿ ਪਾਕਿਸਤਾਨ ਦੇ ਵਿੱਚ ਵੀ ਉਹ ਕਣਕ ਜਾ ਰਹੀ ਆ ਅੱਗੇ ਦੀ ਅੱਗੇ ਸੋ ਉਹਦੀ ਜਾਂਚ ਕਰਾਉਣ ਦੀ ਬਜਾਏ ਜਿਹੜਾ ਕਿ ਹਫਤੇ 10 ਦਿਨਾਂ ਬਾਅਦ ਕਿਸੇ ਮੰਤਰੀ ਦੇ ਕਹਿਣ ਦੇ ਉੱਪਰ ਫੋਨ ਕਰਨ ਦੇ ਉੱਪਰ ਜਿਹੜੇ ਕਿ ਉਹ ਟਰੱਕ ਛੱਡੇ ਗਏ ਲੇਕਿਨ ਉਹਨਾਂ ਨੇ ਇਹ ਗੱਲ ਕਿ ਕਿਉਂਕਿ ਉਸ ਚੀਜ਼ ਦਾ ਮੇਰੇ ਤੋਂ ਪ੍ਰੂਫ ਨਹੀਂ ਹੈਗਾ ਸਬੂਤ ਨਹੀਂ ਹੈਗਾ ਕਿਉਂਕਿ ਉਹ ਕਹਿੰਦੇ ਜੀ ਅਸੀਂ ਤਾਂ ਹੁਣ 4 ਲੱਖ ਰੁਪਏ ਦੇ ਕੇ ਟਰੱਕ ਸਕਾੜੇ ਪਤਾ ਨਹੀਂ ਸੱਚ ਆ ਕਿ ਜਾਂ ਝੂਠ ਆ ਪਰ ਕਹਿੰਦਾ ਭਾਵੇਂ ਵੀ ਕੁਝ ਨਾ ਕੋਈ ਤੇ ਹੋਇਆ ਨਾ ਜਿਹੜੀ ਸੁਣਵਾਈ ਨਹੀਂ ਹੋਈ ਟਰੱਕ ਜਿਹੜੇ ਕਿ ਉਹ ਛੱਡੇ ਗਏ ਆ ਸੋ ਉਸ ਚੀਜ਼ ਨੂੰ ਲੈ ਕੇ ਮਨ ਕਾਫੀ ਉਦੋਂ ਦਾ ਪਰੇਸ਼ਾਨ ਸੀ ਸੋ ਹੁਣ ਜਿਹੜਾ ਕਿ ਅਸੀਂ ਰਸਤਾ ਚੁਣਿਆ ਕਿ ਚਾਹ ਪੰਜਾਬ ਦੇ ਵਿੱਚ ਪਲਾ ਪੰਜਾਬੀਆਂ ਦਾ ਪਲਾ ਹੋ ਸਕਦਾ ਪੰਜਾਬ ਦਾ ਪਲਾ ਹੋ ਸਕਦਾ ਸੋ ਇੱਕੋ ਹੀ ਪਾਰਟੀ ਆ ਜਿਹੜੀ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਕਿ ਉਹ ਕਰ ਸਕਦੀ ਠੀਕ ਧੰਨ ਨਾਲ ਨਾ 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 ਸੋ ਕਰਤਾਨਸੀ ਵਿਦਾਂਤਵਾਚ ਬਲਦੇਵ ਸਿੰਘ ਜੀ ਨੇ ਬੀਜੇਪੀ ਜੁਆਇਨ ਕੀਤੀ ਹੈ ਔਰ ਆਪਣੇ ਬਹੁਤ ਜਿਆਦਾ ਸਾਥੀਆਂ ਦੇ ਨਾਲ ਕੋਈ ਬਲਾਕ ਸਮੇਂ ਵੀ ਮੈਂਬਰ ਹੈ ਕੋਈ ਬਲਾਕ ਦਾ ਪ੍ਰਧਾਨ ਹੈ ਮੈਂ ਸਾਰਿਆਂ ਦਾ ਜਿਨ੍ਹਾਂ ਨੇ ਬੀਜੇਪੀ ਬਲਦੇਵ ਸਿੰਘ ਜੀ ਦੇ ਨਾਲ ਜੁਆਇਨ ਕੀਤੀਆਂ ਉਹਨਾਂ ਦਾ ਬੀਜੇਪੀ ਸਵਾਗਤ ਕਰਦਾ ਔਰ ਇਹ ਯਕੀਨ ਦਿਲਾਨਾ ਕਿ ਬੀਜੇਪੀ ਚ ਆ ਕੇ ਉਹਨਾਂ ਨੂੰ ਕਦੀ ਇਹ ਨਹੀਂ ਲੱਗੇਗਾ ਜੇ ਅਸੀਂ ਬਾਹਰੋਂ ਆਏ ਆ ਜਿੰਨਾ ਬੀਜੇਪੀ ਤੇ ਮੇਰਾ ਹੱਕ ਹੈ ਉਨਾ ਹੀ ਬੀਜੇਪੀ ਜਿਨ੍ਹਾਂ ਨੇ ਜੁਆਇਨ ਕੀਤੀ ਉਹਨਾਂ ਦਾ ਹੱਕ ਹੈ ਸਾਡਾ ਸਾਰਿਆਂ ਦਾ ਮਕਸਦ ਪੰਜਾਬ ਨੂੰ ਭ੍ਰਸ਼ਟਾਚਾਰ ਤੋਂ ਮੁਕਤ ਕਰਨਾ ਹੈ ਸਾਡਾ ਲਕਸ਼ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ ਸਾਡਾ ਲਕਸ਼ ਪੰਜਾਬ ਨੂੰ ਵਿਕਾਸ ਦੀ ਰਾਹ ਤੇ ਲੈ ਕੇ ਜਾਣਾ ਹੈ ਪੰਜਾਬ ਤੋਂ ਦੇ ਅੰਦਰ ਕਾਨੂੰਨ ਦਾ ਰਾਜ ਸਥਾਪਿਤ ਕਰਨਾ ਹੈ ਤੇ ਪੰਜਾਬ ਨੂੰ ਵਿਕਾਸ ਦੇ ਨਾਲ ਜੋੜਨਾ ਹੈ ਜਿਹੜਾ ਪੰਜਾਬੀ ਅਮਨ ਚਾਂਦਾਂ ਚਾਂਤੀ ਚਾਂਦਾਂ ਵਿਕਾਸ ਚਾਂਦਾਂ ਉਹ ਬੀਜੇਪੀ ਦੇ ਦਰਵਾਜੇ ਉਦੇ ਲਈ ਖੁੱਲਿਆ ਉਹ ਆਣ ਔਰ ਆਓ ਮਿਲ ਕੇ ਪੰਜਾਬ ਬਣਾਈਏ ਔਰ ਇਹੜੀ ਪ੍ਰਸ਼ਤ ਸਰਕਾਰ ਹੈ ਮਾਨ ਦੀ ਇਹਦੇ ਤੋਂ ਜਨ ਚੁੜਾਈਏ ਇਹ ਉਹ ਲੋਕ ਨੇ ਜਿਨ੍ਹਾਂ ਨੇ ਲੋਕਾਂ ਨੂੰ ਕਿਹਾ ਸੀ ਹੈਲਥ ਚ ਕ੍ਰਾਂਤੀ ਲਿਆਵਾਂਗੇ ਜਿਨ੍ਹਾਂ ਨੇ ਕਿਹਾ ਸੀ ਆਪਣਾ ਸਿੱਖਿਆ ਚ ਕ੍ਰਾਂਤੀ ਲਿਆਵਾਂਗੇ ਜਿਨ੍ਹਾਂ ਨੇ ਕਿਹਾ ਸੀ ਭ੍ਰਸ਼ਟਾਚਾਰ ਮੁਕਤ ਪੰਜਾਬ ਬਣਾਵਾਂਗੇ ਇਹਨਾਂ ਨੇ ਨਾ ਹੈਲਥ ਚ ਕ੍ਰਾਂਤੀ ਆਈ ਹੈ ਨਹੀਂ ਸਿੱਖਿਆ ਚ ਕ੍ਰਾਂਤੀ ਆਈ ਹੈ ਅਗਰ ਕੋਈ ਕ੍ਰਾਂਤੀ ਆਈ ਹੈ ਤੇ ਉਹ ਲੂਟ ਕ੍ਰਾਂਤੀ ਆਈ ਹੈ ਭ੍ਰਸ਼ਟਾਚਾਰ ਦੀ ਕ੍ਰਾਂਤੀ ਆਈ ਹੈ ਉਹਦੇ ਜਿੰਦੇ ਜਾਗਦੇ ਉਦਾਹਰਣ ਅੱਜ ਇਹਨਾਂ ਸਾਰਿਆਂ ਦੀ ਇਨਕੁਆਇਰੀ ਹੋ ਜੇ ਐਮਐਲਏ ਔਰ ਮੰਤਰੀਆਂ ਦੀ ਤੇ ਪਤਾ ਲੱਗ ਜਾਏਗਾ ਕਿ 1.5-1.5 ਕਰੋੜ ਦੀਆਂ ਗੱਡੀਆਂ ਇੱਕੋ ਹੀ ਵਾਰੀ ਦੇ ਐਮਐਲਏਆਂ ਕੋਲ ਕਿੱਦਾਂ ਆਈਆਂ ਕਰਨ ਕਰਨ ਜਿੰਨੀ ਚਾਹੋਂ ਨੇ ਸਤਾਜੀ ਕਿਸ ਤਰ੍ਹਾਂ ਦੇਖਦੇ ਮੈਨੂੰ ਲੱਗਦਾ ਕਿ ਪੰਜਾਬ ਜਿਹੜਾ ਭਾਰਤੀ ਜਨਤਾ ਪਾਰਟੀ ਨਰਿੰਦਰ ਭਾਈ ਮੋਦੀ ਦੇ ਨਾਲ ਚਲੰਦਈ ਕਰਬਟ ਬਦਲ ਰਿਹਾ ਤਿਆਰ ਹੋ ਰਿਹਾ ਔਰ ਪੰਜਾਬੀ ਇਹ ਚਾਹੁੰਦਾ ਹੈ ਕਿ ਪੰਜਾਬ ਦੇ ਅੰਦਰ ਹੁਣ ਵਿਕਾਸ ਦੀ ਗੱਲ ਹੋਏ ਤੋੜਨ ਦੀ ਗੱਲ ਨਹੀਂ ਜੋੜਨ ਦੀ ਗੱਲ ਹੈ ਪੰਜਾਬ ਦੇ ਕਿਸਾਨ ਨੂੰ ਵੀ ਹਰਿਆਣਾ ਵਰਗਾ ਹੱਕ ਮਿਲੇ ਇਥੇ ਤੇ ਚੁਟਕੀਆਂ ਬਜਦੀਆਂ ਰੀਆਂ ਹਰਿਆਣਾ ਵਾਲੇ ਜਿੱਥੇ ਭਾਜਪੀ ਦੀ ਸਰਕਾਰ ਹੈ ਇਹਨਾਂ ਦੀ ਚੁਟਕੀਆਂ ਦੀ ਆਵਾਜ਼ ਤੇ ਜੇ ਕਿਸਾਨ ਤੱਕ ਪੁੱਜੀ ਨਹੀਂ ਉਥੇ ਤੇ ਸਬਜ਼ੀਆਂ ਤੇ ਵੀ ਐਮਐਸਪੀ ਸਰਕਾਰ ਨੇ ਦੇਣਾ ਸ਼ੁਰੂ ਕਰਤੀ ਇਸ ਕਰਕੇ ਸਾਡੇ ਕੋਲ ਰੋਡ ਮਾਡਲ ਹੈ ਕਿ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਆ ਉਥੇ ਵਿਕਾਸ ਹੋਇਆ ਉਥੇ ਉਥੇ ਭ੍ਰਸ਼ਟਾਚਾਰ ਜਿਹੜਾ ਸਮਾਪਤ ਹੋਇਆ ਹਰਿਆਣਾ ਉਹਦਾ ਬਹੁਤ ਵੱਡਾ ਉਦਾਹਰਣ ਹੈ ਪੰਜਾਬ ਦੇ ਲੋਕ ਵੀ ਬੀਜੇਪੀ ਦੇ ਨਾਲ ਜੁੜ ਕੇ ਵਿਕਾਸ ਦੇ ਨਾਂ ਦੇ ਉੱਤੇ ਅੱਗੇ ਵਧਣਾ ਚਾਹੁੰਦੇ ਨੇ ਜੋ ਮੈਂ ਉੱਤੇ ਸੀਬੀਆਈ ਦੀ ਜਿਹੜੀ ਰਿਪੋਰਟ ਹੈ ਓਏ ਤੇ 1 ਕਰੋੜ ਤੇ ਮੇਰੀ ਗੱਲ ਸੁਣਨਾ ਇਹ ਤੇ ਇਹ ਤੇ ਛੋਟਾ ਜਿਹਾ ਕਿਲਰ ਹੈ ਮੈਨੂੰ ਇਹ ਦੱਸੋ ਮੈਂ ਦੋ ਵਾਰ ਦਾ ਐਮਐਲਏ ਭਰਾ ਅੱਜ ਵੀ ਸਰਕਾਰੀ ਟੁੱਟੀ ਗੱਡੀ ਐ ਮੈਨੂੰ ਨਵੀਂ ਗੱਡੀ ਨਹੀਂ ਲੱਭ ਸਕੋ ਪ੍ਰਿਆਸੀਆਂ ਸੰਗਠਨਾਂ ਕੋਈ ਕੀ ਜਿੰਦਾ ਇਹ ਜਿਹੜੇ ਛੋਟੇ ਛੇ ਕੰਮਾਂ ਤੋਂ ਨਿਕਲ ਕੇ ਆਏ ਆ ਕਹਿੰਦੇ ਬੜੇ ਸਮਾਨੇ ਜੇ ਕਰਦੇ ਆ ਇਹ ਰੋਡ ਦੀਆਂ ਗੱਡੀਆਂ ਕਿੱਥੋਂ ਆ ਗਈਆਂ ਇਹਦਾ ਮਤਲਬ ਕੋਰੋਨਾ ਦੇ ਨਾਲ ਨਾ ਇਹ ਇਹਨਾਂ ਦੇ ਘਰੋਂ ਮਿਲ ਜਾਂਦੇ ਨੇ ਇਸ ਤਰ੍ਹਾਂ ਕੇ ਇਹ ਸਰਕਾਰ ਦਿੱਲ ਤੋਂ ਲੈ ਕੇ ਪੈਰ ਤੱਕ ਭ੍ਰਸ਼ਟਾਚਾਰ ਜੋ ਵਿੱਤਾ ਇੱਥੇ ਇੱਕੋ ਹੀ ਕ੍ਰਾਂਤੀ ਆਈ ਹੈ ਲੂਟ ਕ੍ਰਾਂਤੀ ਲੂਟੋ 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 ਯਾਰ ਮੈਂ ਕਹਿੰਦਾ ਅਗਲੇ ਮਹੀਨੇ ਅੱਗੇ ਹੋਏਗਾ ਕਿਉਂਕਿ ਕੇਂਦਰ ਸਰਕਾਰ ਨੇ ਟਾਲਪਾ ਮੰਡੀਆਂ ਦੇ ਵਿੱਚ ਫੌਜੀਆਂ ਸੀ ਸੈਂਪਲ ਲੈਣਗੇ ਬਿਲਕੁਲ ਬਿਲਕੁਲ ਕੇਂਦਰ ਪੂਰੀ ਤਰ੍ਹਾਂ ਪੰਜਾਬ ਨਾਲ ਖੜਾ ਹੈ ਇਹਦੇ ਹਸਪੀਟਲ ਚੱਲ ਗਿਆ ਮੋਦੀ ਇੱਥੇ ਮਿਲਣ ਆਇਆ ਸਾਡੇ ਮੰਤਰੀ ਵੀ ਅਗਰ ਕੋਈ ਆ ਰਹੇ ਨੇ ਇਹ ਜੋ ਪੰਜਾਬ ਕਹਿ ਰਿਹਾ ਹੈ ਇਹ ਉਹ ਵੀ ਗੱਲ ਦੱਸੋ ਕਿ ਆ ਕੇਂਦਰ ਨੇ ਜਿਹੜਾ ਪੈਸਾ ਭੇਜਦਾ ਹਿਸਾਬ ਦੇ ਪੁੱਛਣਾ ਇਹਨਾਂ ਦਾ ਡਿਜਾਸਟਰ ਫੰਡ ਦਾ 12500 ਕਰੋੜ ਰੁਪਇਆ ਹੈ ਜਾਂ ਉਹ ਗਰੀਬ ਤੇ ਕਿਸਾਨ ਤੇ ਪਸ਼ੂ ਮਰੇ ਜਿਹੜੇ ਉਹਨਾਂ ਨੂੰ ਨਹੀਂ ਮਿਲਣਾ ਚਾਹੀਦਾ ਪ੍ਰਸ਼ਨ ਖੜਾ ਹੈ ਹੁੰਦਾ ਹੈ ਇਹਨਾਂ ਨੇ ਕਿਹਾ 34000 ਮਕਾਨ ਟੁੱਟੇ ਨੇ ਕੇਂਦਰ ਨੇ ਕਿਹਾ 30000 ਦੇ ਤਰ੍ਹਾਂ ਦੇ ਆ ਗਏ ਇਹਨਾਂ ਨੇ ਕਿਹਾ ਜੀ ਫ੍ਰੀ ਬੀ ਦਿਓ ਬਣ ਗਾ ਲੋ 72 ਕਰੋੜ ਰੁਪਇਆ ਲੈ ਲੋ ਇਹਨਾਂ ਨੇ ਕਿਹਾ ਸਭ ਤੋਂ ਵੱਡਾ ਬੀ ਵੀ ਫ੍ਰੀਜ ਉਹਨਾਂ ਦਾ 3 ਕਰੋੜ ਰੁਪਆ ਦੇ ਲੋ ਕੇਂਦਰ ਪੂਰੀ ਤਰ੍ਹਾਂ ਚਟਾਨ ਦੀ ਤਰ੍ਹਾਂ ਖੜਾ ਔਰ ਉਹ ਚਾਹਦਾ ਕਿ ਪੰਜਾਬ ਦਾ ਕਿਸਾਨ ਪੰਜਾਬ ਦਾ ਮਜ਼ਦੂਰ ਜਿਨ੍ਹਾਂ ਦਾ ਹਾਰਦ ਤੇ ਨੁਕਸਾਨ ਹੋਇਆ ਪੈਰਾ ਤੇ ਦੁਆਰਾ ਖੜੇ ਸੜਕਾਂ ਦੇ ਵੀ ਨਾਲ ਕੋਲੋਂ ਮੰਗੇ ਨੇ ਉਹ ਵੀ ਕੰਮ ਤੇ ਇਹਨਾਂ ਨੇ ਕਰ ਲੈਣਾ ਹੁਣ ਇਹ ਇੰਨੇ ਨਲਾਕ ਆ ਪਹਿਲਾਂ ਕਹਿੰਦੇ 13000 ਕਰੋੜ ਦਾ ਨੁਕਸਾਨ ਹੋਇਆ ਮੰਗ 20000 ਰੇ ਸੀ ਹੁਣ ਜਿਹੜਾ ਤੇਜਾ 13000 ਕਰੋੜ ਤੋਂ ਘੱਟ ਦੇ ਗਿਆ ਤੇ ਇਸ ਕਰਕੇ ਇਹਦਾ ਮਤਲਬ ਕਿ ਇੱਥੇ ਇੱਕੋ ਹੀ ਕੰਮ ਹੈ ਰੂਟ ਲੂ ਥਰੂ ਬਸ ਇਹੀ ਦਾ ਸੇ